ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਤਾਈ, ਅਠਾਈ, ਉਨੱਤੀ ਅਤੇ ਤੀਹ, ਜਿਹੜੇ ਆਖਰੀ ਚਾਰ ਦਿਨ ਬਚ ਰਹੇ ਨੇ ਜੂਨ ਮਹੀਨੇ ਦੇ, ਕਿਸ ਦਿਨ ਮੌਨਸੂਨ ਦੀ ਗਤੀਵਿਧੀ ਹੁਣ ਤੇਜ਼ ਹੁੰਦੀ ਦਿਖਾਈ ਦੇ ਰਹੀ ਹੈ, ਅੱਜ ਦਾ ਮੌਸਮ ਕਿਵੇਂ ਦਾ ਰਹੇਗਾ, ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ ਕਿਵੇਂ ਮੀਂਹ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਸਾਰੀ ਜਾਣਕਾਰੀ ਦੇਵਾਂਗੇ ਜੀ। ਸੈਟਲਾਈਟ ਇਮੇਜ ਦੇਖਾਂਗੇ ਤੇ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਵੀ ਦੇਖਾਂਗੇ ਜੀ। ਸਭ ਤੋਂ ਪਹਿਲਾਂ ਸੈਟਲਾਈਟ ਇਮੇਜ ਡਿਸਕਸ ਕਰਦੇ ਹਾਂ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਹਾਲਾਤ ਜ਼ਰੂਰ ਮੈਂਸ਼ਨ ਕਰ ਦਿਓ ਜੀ। ਤੇ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ, ਜਿਸ ਦੇ ਤਰ੍ਹਾਂ ਕਿ ਤੁਹਾਨੂੰ ਦਿਖਾਈ ਦੇ ਰਿਹਾ ਕਿ ਪੰਜਾਬ, ਅਗਰ ਥੋੜ੍ਹਾ ਜ਼ੂਮ ਕਰਕੇ ਦਿਖਾਵਾਂ ਮੈਂ ਤੁਹਾਨੂੰ, ਪੰਜਾਬ ਤੋਂ ਇਲਾਵਾ ਬਾਕੀ ਸੂਬੇ ਜਿਹੜੇ ਪੰਜਾਬ ਤੋਂ ਹੇਠਾਂ ਨੇ ਜੀ, ਰਾਜਸਥਾਨ, ਹਰਿਆਣਾ, ਯੂਪੀ, ਉੱਤਰਾਖੰਡ ਅਤੇ ਹਿਮਾਚਲ, ਇਹਨਾਂ ਦੇ ਵਿੱਚ ਪੂਰੇ ਵਧੀਆ ਤਰੀਕੇ ਨਾਲ ਬੱਦਲਵਾਈ ਛਾ ਚੁੱਕੀ ਹੈ। ਤੇ ਹੁਣ ਅਗਰ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ ਮੈਂ, ਤਾਂ ਜਿਹੜੀ ਬੈਲਟ ਰਾਜਸਥਾਨ ਅਤੇ ਹਰਿਆਣਾ ਨੂੰ ਟੱਚ ਕਰਦੀ ਹੈ, ਇਹਨਾਂ ਦੇ ਵਿੱਚ ਸਵੇਰ ਵੇਲੇ ਤੋਂ ਹੀ ਬੱਦਲਵਾਈ ਚਾਲੂ ਹੋ ਚੁੱਕੀ ਹੈ। ਰਾਤ ਵੇਲੇ ਵੀ ਕਾਫੀ ਬੱਦਲਵਾਈ ਦੁਆਬੇ ਦੇ ਇਸ ਏਰੀਏ ਦੇ ਵਿੱਚ, ਮਾਨਸੇ ਦੇ ਵਿੱਚ, ਇਹ ਦੋ ਇਲਾਕਿਆਂ ਦੇ ਵਿੱਚ, ਬਠਿੰਡਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ ਦੇ ਨੇੜੇ ਤੇੜੇ ਦੇ ਇਲਾਕੇ, ਰੋਪੜ ਤੇ ਅਨੰਦਪੁਰ ਸਾਹਿਬ ਦੇ ਇਲਾਕਿਆਂ ਦੇ ਵਿੱਚ ਰਾਤ ਵੇਲੇ ਤੋਂ ਹੀ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਸੀ ਤੇ ਸਵੇਰ ਵੇਲੇ ਕਾਫੀ ਜਗ੍ਹਾ ਕਿਣਮਣ ਕਣੀ ਦੀਆਂ ਖਬਰਾਂ ਅੱਧ ਰਾਤ ਤੋਂ ਬਾਅਦ ਦਿਖਾਈ ਦਿੱਤੀਆਂ ਨੇ ਜੀ। ਅੱਜ ਸਵੇਰ ਵੇਲੇ ਤੋਂ ਹੀ ਇਹ ਮੌਸਮ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਬਣਨ ਦੇ ਪੂਰੇ ਪੂਰੇ ਚਾਂਸ ਬਣੇ ਹੋਏ ਨੇ ਜੀ। ਅੱਜ ਜ਼ਿਆਦਾਤਰ ਮੇਨ ਇਹਦੇ ਵਿੱਚ ਦੁਆਬੇ ਦਾ ਏਰੀਆ ਕਵਰ ਹੁੰਦਾ ਦਿਖਾਈ ਦੇ ਰਿਹਾ ਹੈ, ਮਾਲ ਮਾਲਵੇ ਦਾ ਏਰੀਆ ਕਵਰ ਦਿਖਾਈ ਦਿੰਦਾ ਹੋਇਆ ਤੇ ਥੋੜ੍ਹਾ ਬਹੁਤਾ ਮਾਝੇ ਦਾ ਏਰੀਆ ਵਿੱਚ ਵੀ ਇਸ ਦਾ ਅਸਰ ਅੱਜ ਦਿਖਾਈ ਦੇ ਰਿਹਾ ਹੈ ਜੀ। ਬਾਕੀ ਆਉਂਦੇ ਦਿਨਾਂ ਦੀ ਅਗਰ ਗੱਲ ਕਰੀਏ ਤਾਂ ਨਾਲ ਦੀ ਨਾਲ ਅਲਰਟ ਦੇਖ ਲੈਂਦੇ ਮੌਸਮ ਵਿਭਾਗ ਦੇ ਕੀ ਨੇ, ਤੇ ਨਾਲ ਦੀ ਨਾਲ ਆਪਾਂ ਦਿਨ ਦਿਨ ਦੇ ਹਿਸਾਬ ਨਾਲ ਮੌਨਸੂਨ ਦੀ ਵੀ ਗੱਲ ਕਰ ਲਵਾਂਗੇ ਤੇ ਅਲਰਟ ਦੀ ਵੀ ਗੱਲ ਕਰ ਲਵਾਂਗੇ ਜੀ। ਮੌਸਮ ਵਿਭਾਗ ਵੱਲੋਂ ਜਿਹੜੇ ਅਲਰਟ ਛੱਬੀ ਤਰੀਕ ਨੂੰ ਜਾਰੀ ਹੋਏ ਨੇ ਜੀ, ਉਹਨਾਂ ਅਲਰਟਾਂ ਦੇ ਮੁਤਾਬਕ ਪੰਜਾਬ ਦੇ ਵਿੱਚ ਆਉਂਦੇ ਚੌਵੀ ਘੰਟੇ ਦਾ ਮੌਸਮ ਡਰਾਈ ਤਾਂ ਦੱਸਿਆ ਗਿਆ ਸੀ, ਪਰ ਹੁਣ ਕਾਫੀ ਟਾਈਮ ਲੰਘ ਚੁੱਕਿਆ ਹੈ ਅਤੇ ਹਰਿਆਣਾ ਦੇ ਵਿੱਚ ਬਹੁਤ ਵਧੀਆ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ ਸੀ। ਟੈਂਪਰੇਚਰ ਜਿਹੜਾ ਪਿਛਲੇ ਦਿਨਾਂ ਨਾਲੋਂ ਬੀਤੀ ਕੱਲ੍ਹ ਤਰਤਾਲੀ ਡਿਗਰੀ, ਇਕਤਾਲੀ ਡਿਗਰੀ ਪੰਜਾਬ ਹਰਿਆਣਾ ਵਿੱਚ ਦੇਖਿਆ ਗਿਆ ਸੀ, ਜੋ ਕਿ ਤਿੰਨ ਤੋਂ ਚਾਰ ਡਿਗਰੀ ਨਾਰਮਲ ਟੈਂਪਰੇਚਰ ਨਾਲੋਂ ਘੱਟ ਸੀ। ਛੱਬੀ ਤਰੀਕ ਲੰਘ ਚੁੱਕੀ ਹੈ ਜੀ। ਸਤਾਈ ਤਰੀਕ ਦੇ ਹਾਲਾਤ ਜਿਹੜੇ ਤੁਹਾਡੇ ਸਾਹਮਣੇ ਨੇ, ਆਈਸੋਲੇਟਡ ਮੌਸਮ ਪੰਜਾਬ ਦੇ ਵਿੱਚ, ਸੈਗਰੇਟਡ ਰਾਜ ਹਰਿਆਣਾ ਦੇ ਵਿੱਚ ਦੱਸਿਆ ਗਿਆ ਹੈ, ਜਦਕਿ ਹਰਿਆਣਾ ਦੇ ਵਿੱਚ ਜ਼ਿਆਦਾ ਮੀਂਹ ਦੇ ਚਾਂਸ ਅੱਜ ਬਣਦੇ ਦਿਖਾਈ ਦੇ ਰਹੇ। ਅਠਾਈ ਤਰੀਕ ਦੀ ਗੱਲ ਕਰੀਏ, ਅਠਾਈ ਤਰੀਕ ਨੂੰ ਫੇਰ ਥੋੜ੍ਹੇ ਜਿਹੇ ਜ਼ਿਆਦਾ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ ਮੀਂਹ ਦੇ। ਤੇ ਅਠਾਈ ਤਰੀਕ ਦੀ ਅਗਰ ਗੱਲ ਕਰੀਏ ਤਾਂ ਸਵੇਰ ਵੇਲੇ ਤਾਂ ਕੋਈ ਬਹੁਤ ਵੱਡੇ ਹਾਲਾਤ ਨਹੀਂ ਨੇ, ਪਰ ਦੁਪਹਿਰ ਤੋਂ ਬਾਅਦ ਰਾਤ ਅਤੇ ਉਨੱਤੀ ਤਰੀਕ ਦੀ ਸਵੇਰ ਤੱਕ ਲਗਾਤਾਰ ਮੌਸਮ ਦੇ ਹਾਲਾਤ ਮੀਂਹ ਵਾਲੇ ਬਣ ਚੁੱਕੇ ਨੇ ਜੀ। ਤੇ ਉਸ ਤੋਂ ਬਾਅਦ ਉਨੱਤੀ ਦੀ ਅਗਰ ਗੱਲ ਕਰੀਏ ਤਾਂ ਉਸ ਤੋਂ ਬਾਅਦ ਲਗਾਤਾਰ ਚਾਰ ਦਿਨ, ਉਨੱਤੀ, ਤੀਹ, ਇਕੱਤੀ ਅਤੇ ਪਹਿਲੀ ਅਤੇ ਦੋ ਤਰੀਕ, ਇਹ ਚਾਰ ਦਿਨ ਨੇ ਜਿਹੜੇ ਉਨੱਤੀ, ਤੀਹ, ਪਹਿਲੀ ਅਤੇ ਦੋ ਤਰੀਕ, ਜੂਨ ਤੋਂ ਲੈ ਕੇ ਜੁਲਾਈ ਮਹੀਨੇ ਦੇ ਜਿਹੜੇ ਪਹਿਲੇ ਚਾਰ ਦਿਨ ਨੇ ਜੀ, ਇਹਨਾਂ ਵਿੱਚ ਲਗਾਤਾਰ ਮੀਂਹ ਦੇ ਹਾਲਾਤ ਹੁਣ ਪੰਜਾਬ ਵਿੱਚ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਹੁਣ ਮੌਨਸੂਨ ਪੰਜਾਬ ਦੇ ਵਿੱਚ ਕੂਚ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਪ੍ਰੀ ਮੌਨਸੂਨ ਜਿਹੜੀ ਹਲ ਹਲਚਲਾਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ ਜੀ। ਬੀਤੀ ਕੱਲ੍ਹ ਤੋਂ ਕਾਫੀ ਦਿਨ ਦਿਨ ਦੇ ਕਾਫੀ ਇਲਾਕਿਆਂ ਦੇ ਵਿੱਚ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਵਿੱਚ ਬਹੁਤ ਜਗ੍ਹਾਵਾਂ 'ਤੇ ਟੁੱਟਵੇਂ ਰੂਪ ਦੇ ਵਿੱਚ ਮੀਂਹ, ਝੱਖੜ, ਤੇਜ਼ ਹਨੇਰੀਆਂ ਚੱਲਦੀਆਂ ਚੱਲਣ ਦੀ ਖਬਰਾਂ ਬੀਤੀ ਕੱਲ੍ਹ ਮਿਲੀਆਂ ਨੇ। ਅਤੇ ਆਉਂਦੇ ਹੁਣ ਅੱਜ ਵੀ ਅਤੇ ਕੱਲ੍ਹ ਨੂੰ ਵੀ, ਸਤਾਈ ਅਤੇ ਅਠਾਈ ਤਰੀਕ ਨੂੰ ਵੀ ਅਜਿਹੇ ਹਾਲਾਤ ਰਹਿਣਗੇ। ਉਨੱਤੀ ਤੋਂ ਲਗਾਤਾਰ ਮੀਂਹ ਦੇ ਚਾਂਸ ਬਣੇ ਹੋਏ ਦਿਖਾਈ ਦੇ ਰਹੇ ਨੇ। ਉਨੱਤੀ, ਤੀਹ, ਇਕੱਤੀ ਅਤੇ ਪਹਿਲੀ, ਸੋਰੀ, ਉਨੱਤੀ, ਤੀਹ, ਪਹਿਲੀ ਅਤੇ ਦੋ ਜੁਲਾਈ, ਇਹ ਚਾਰ ਦਿਨ ਨੇ ਬਹੁਤ ਵਧੀਆ ਮੀਂਹ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਅਗਰ ਅਲਰਟ ਦੀ ਦਿਖਾਵਾਂ ਤਾਂ ਅਲਰਟ ਵਿੱਚ ਵੀ ਦੇਖੋ ਜੀ ਤੁਸੀਂ, ਛੱਬੀ ਤਰੀਕ ਲੰਘ ਚੁੱਕੀ ਹੈ ਜੀ। ਸਤਾਈ ਤਰੀਕ ਤੋਂ ਥੰਡਰਸਟਾਰਮ, ਹੈਵੀ ਰੇਨ ਅਠਾਈ ਤਰੀਕ ਨੂੰ, ਉਸ ਤੋਂ ਇਲਾਵਾ ਫਿਰ ਉਨੱਤੀ, ਤੀਹ ਨੂੰ ਹੈਵੀ ਰੇਨ ਦੇ ਨਾਲ ਨਾਲ ਥੰਡਰਸਟਾਰਮ, ਲਾਈਟਨਿੰਗ ਅਤੇ ਆਈਸੋਲੇਟਡ ਪਲੇਸਾਂ 'ਤੇ ਦੱਸੀਆਂ ਗਈਆਂ ਨੇ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਹੁਣ ਮੌਨਸੂਨੀ ਗਤੀਵਿਧੀਆਂ ਪੰਜਾਬ, ਹਰਿਆਣਾ ਤੇ ਉੱਤਰੀ ਭਾਰਤ ਵਿੱਚ ਸ਼ੁਰੂ ਹੋ ਚੁੱਕੀਆਂ ਨੇ ਜੀ। ਤੇ ਹੁਣ ਲਗਾਤਾਰ ਇਹਨਾਂ ਗਤੀਵਿਧੀਆਂ ਨਾਲ ਗਰਮੀ ਤੋਂ ਰਾਹਤ ਮਿਲਦੀ ਪੰਜਾਬ ਵਾਸੀਆਂ ਨੂੰ ਤੇ ਉੱਤਰੀ ਭਾਰਤ ਵਿੱਚ ਦਿਖਾਈ ਦੇ ਰਹੀ ਹੈ। ਅਗਰ ਗੱਲ ਕਰੀਏ, ਸਭ ਤੋਂ ਪਹਿਲਾਂ ਮੌਨਸੂਨ ਜਿਹੜਾ ਪੰਜਾਬ ਦੇ ਵਿੱਚ ਐਂਟਰ ਕਰੇਗਾ ਤਾਂ ਉਹ ਦੁਆਬੇ ਵਾਲੀ ਸਾਈਡ ਤੋਂ ਐਂਟਰ ਕਰੇਗਾ, ਫਿਰ ਉਹ ਮਾਨਸੇ ਮਾਲਵੇ ਦੇ ਇਲਾਕੇ ਨੂੰ ਕਵਰ ਕਰੇਗਾ, ਫਿਰ ਉਹ ਹੁੰਦਾ ਹੋਇਆ ਉੱਪਰ ਮਾਝੇ ਵੱਲ ਵਧੇਗਾ ਜੀ। ਤੇ ਗੱਲ ਕਰ ਲਈਏ ਅਗਰ ਕਿਹੜੇ ਕਿਹੜਾ ਖੇਤਰ ਇਸ ਦੇ ਵਿੱਚ ਕਵਰ ਹੋਵੇਗਾ, ਉਹਦੇ ਵਾਸਤੇ ਅਸੀਂ ਸਪੈਸ਼ਲ ਵੀਡੀਓ ਲੈ ਕੇ ਆਵਾਂਗੇ। ਉਹ ਵੀਡੀਓ ਦੇਖਣ ਦੇ ਲਈ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ ਤੇ ਸ਼ਹਿਰ ਦਾ ਨਾਮ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ, ਉਹਨਾਂ ਤੱਕ ਵੀ ਇਹ ਮੌਸਮ ਦੀ ਜਾਣਕਾਰੀ ਪਹੁੰਚ ਸਕੇ। ਇਹ ਸੀ ਅੱਜ ਦੁਪਹਿਰ ਦੀ, ਸੋਰੀ, ਅੱਜ ਸਵੇਰ ਦੀ ਅਪਡੇਟ। ਦੁਪਹਿਰ ਤੇ ਸ਼ਾਮ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।